ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi cooking guide ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਬਣਾਉਣ ਜਾ ਰਹੀ ਹਾਂ ਗੀ ਸੂਜੀ ਦੀ ਬਰਫੀ, ਜੋ ਕਿ ਬਹੁਤ ਟੇਸਟੀ ਬਣਦੀ ਹੈ। ਤੁਸੀਂ ਇੱਕ ਵਾਰ ਬਣਾਓਗੇ ਤਾਂ ਬਾਰ-ਬਾਰ ਇਸ ਨੂੰ ਬਣਾਉਣਾ ਪਸੰਦ ਕਰੋਗੇ। ਬਿਲਕੁਲ ਵੀ ਇਹ 'ਚ ਕੋਈ ਸੂਜੀ ਦਾ ਸਵਾਦ ਨਹੀਂ ਆਊਗਾ, ਬਿਲਕੁਲ ਮਾਵੇ ਜਾਂ ਖੋਏ ਵਰਗਾ ਸਵਾਦ ਆਊਗਾ। ਤੁਹਾਨੂੰ ਇੰਝ ਲੱਗੂਗਾ ਕਿ ਤੁਸੀਂ ਮਾਵੇ ਜਾਂ ਖੋਏ ਦੀ ਬਰਫੀ ਖਾ ਰਹੇ ਹੋ, ਜਿਵੇਂ ਆਪਾਂ ਬਾਜ਼ਾਰ ਤੋਂ ਲਿਆਉਂਦੇ ਹਾਂ ਬਰਫੀ, ਉਸੇ ਤਰ੍ਹਾਂ ਦੀ ਬਣੂਗੀ। ਚਲੋ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਕੜਾਹੀ 'ਚ ਮੈਂ ਦੋ ਵੱਡੇ ਚਮਚ ਘਿਓ ਦੇ ਪਾਏ ਨੇ। ਘਿਓ ਤੁਸੀਂ ਦੇਸੀ ਡਾਲਡਾ ਕੋਈ ਵੀ ਲੈ ਸਕਦੇ ਹੋ। ਉਸ ਤੋਂ ਬਾਅਦ ਇੱਕ ਵੱਡਾ ਚਮਚ ਮੈਂ ਇਹਦੇ ਵਿੱਚ ਬੇਸਣ ਦਾ ਪਾਇਆ। ਇਹ ਹਲਵਾਈਆਂ ਦੀ ਟ੍ਰਿਕ ਹੈ, ਉਹ ਬੇਸਣ ਜ਼ਰੂਰ ਪਾਉਂਦੇ ਨੇ। ਇੱਕ ਤਾਂ ਇਹਦੇ ਨਾਲ ਬਰਫੀ ਦਾ ਕਲਰ ਬਹੁਤ ਵਧੀਆ ਆਊਗਾ ਤੇ ਦੂਸਰਾ ਟੇਸਟ ਵੀ ਬਹੁਤ ਵਧੀਆ ਆਉਂਦਾ। ਹੁਣ ਥੋੜ੍ਹਾ ਜਿਹਾ ਇੱਕ ਦੋ ਮਿੰਟ ਤੁਸੀਂ ਮੀਡੀਅਮ ਫਲੇਮ ਤੇ ਇਸ ਨੂੰ ਭੁੰਨ ਲੈਣਾ ਬੇਸਣ ਨੂੰ ਘਿਓ 'ਚ। ਇੱਥੇ ਦੇਖੋ, ਮੈਂ ਇੱਕ ਕੌਲੀ ਸੂਜੀ ਦੀ ਲਈ ਹੈ। ਤੁਸੀਂ ਕੋਈ ਵੀ ਕੌਲੀ ਜਾਂ ਕੱਪ ਨਾਲ ਮੇਜਰਮੈਂਟ ਕਰ ਸਕਦੇ ਹੋ। ਸੂਜੀ ਤੁਹਾਡੀ ਬਰੀਕ ਹੋਣੀ ਚਾਹੀਦੀ ਹੈ ਬਿਲਕੁਲ। ਮੇਰੀ ਸੂਜੀ ਹੈ ਜਿਹੜੀ ਨਾਰਮਲ ਹੈ, ਫਿਰ ਵੀ ਆਪਾਂ ਇਹਨੂੰ ਇੱਕ ਗ੍ਰਾਈਂਡਰ ਜਾਰ 'ਚ ਪਾ ਕੇ ਥੋੜ੍ਹਾ ਜਿਹਾ ਗ੍ਰਾਈਂਡ ਕਰ ਲਾਂਗੇ, ਤਾਂ ਕਿ ਜਦੋਂ ਆਪਾਂ ਇਹਦੀ ਬਰਫੀ ਬਣਾਈਏ ਤਾਂ ਪਤਾ ਹੀ ਨਾ ਲੱਗੇ ਕਿ ਇਹ ਸੂਜੀ ਦੀ ਹੈ। ਬਿਲਕੁਲ ਬਰੀਕ ਹੋ ਜਾਂਦੀ ਹੈ ਤਾਂ ਫਿਰ ਇਹ 'ਚ ਮਾਵੇ ਵਰਗਾ ਟੇਸਟ ਆਉਂਦਾ। ਫਿਰ ਜਿਹੜੀ ਆਪਾਂ ਗ੍ਰਾਈਂਡ ਕਰੀ ਹੋਈ ਸੂਜੀ ਹੈ, ਇਹਦੇ ਵਿੱਚ ਪਾ ਦੇਣੀ ਹੈ ਤੇ ਸੂਜੀ ਨੂੰ ਮੀਡੀਅਮ ਫਲੇਮ ਤੇ ਤੁਸੀਂ ਪੰਜ ਤੋਂ ਸੱਤ ਮਿੰਟ ਭੁੰਨਣਾ। ਇੰਨਾ ਨਹੀਂ ਭੁੰਨਣਾ ਕਿ ਇਹਦਾ ਕਲਰ ਚੇਂਜ ਹੋ ਜਾਵੇ, ਇੰਨਾ ਕੁ ਭੁੰਨਣਾ ਕਿ ਇਹਦਾ ਜਿਹੜਾ ਕੱਚਾਪਣ ਹੈ ਸੂਜੀ ਦਾ ਉਹ ਦੂਰ ਹੋ ਜਾਵੇ ਤੇ ਇਹਦਾ ਕਲਰ ਨਾ ਚੇਂਜ ਹੋਵੇ। ਦੇਖੋ, ਲਗਾਤਾਰ ਹਿਲਾਉਂਦੇ ਹੋਏ ਤੁਸੀਂ ਇਸ ਨੂੰ ਭੁੰਨਣਾ। ਗੈਸ ਦੀ ਫਲੇਮ ਮੀਡੀਅਮ ਰੱਖਣੀ ਹੈ ਕਿ ਜੇ ਤੁਸੀਂ ਫੁੱਲ ਕਰ ਲਓਗੇ ਤਾਂ ਜਿਹੜੀ ਸੂਜੀ ਇੱਕੋਦਮ ਬਰਾਊਨ ਹੋ ਜੂਗੀ। ਆਪਾਂ ਨੂੰ ਬਰਾਊਨ ਸੂਜੀ ਨਹੀਂ ਚਾਹੀਦੀ, ਵਾਈਟ ਹੀ ਚਾਹੀਦੀ ਹੈ, ਤਾਂ ਹੀ ਆਪਣੀ ਬਰਫੀ ਦਾ ਕਲਰ ਹੈ ਜਿਹੜਾ ਵਾਈਟ ਆਊਗਾ ਤੇ ਖੋਏ ਵਰਗਾ ਕਲਰ ਆਊਗਾ। ਸੂਜੀ ਤੁਸੀਂ ਕੋਈ ਵੀ ਕੱਪ ਜਾਂ ਕੌਲੀ ਨਾਲ ਮੇਜ਼ਰਮੈਂਟ ਕਰ ਲਿਓ, ਉਹਦੇ ਨਾਲ ਹੀ ਸਾਰਾ ਮੇਜ਼ਰਮੈਂਟ ਕਰਨਾ ਹੈ ਤੁਸੀਂ। ਦੇਖੋ, ਸੂਜੀ ਨੂੰ ਪੰਜ ਤੋਂ ਸੱਤ ਮਿੰਟ ਹੋ ਗਏ ਮੈਨੂੰ ਭੁੰਨਦੀ ਨੂੰ ਮੀਡੀਅਮ ਫਲੇਮ ਤੇ। ਸੂਜੀ ਦਾ ਦੇਖੋ ਕਲਰ ਨਹੀਂ ਚੇਂਜ ਹੋਇਆ, ਪਰ ਇਹ ਹਾਂ ਇਹਦਾ ਕੱਚਾਪਣ ਦੂਰ ਹੋ ਗਿਆ। ਬਿਲਕੁਲ ਦੇਖੋ ਮਾਵੇ ਵਰਗੀ ਲੱਗ ਰਹੀ ਹੈ। ਇਹੋ ਜਿਹਾ ਕਲਰ ਹੋਣਾ ਚਾਹੀਦਾ, ਇਸ ਤੋਂ ਡਾਰਕ ਨਹੀਂ ਕਲਰ ਤੁਸੀਂ ਕਰਨਾ।
ਉਸ ਤੋਂ ਬਾਅਦ ਇਹਦੇ ਵਿੱਚ ਮਾਵੇ ਵਰਗਾ ਟੇਸਟ ਲਿਆਉਣ ਲਈ ਇਹਦੇ ਵਿੱਚ ਮੈਂ ਦੋ ਵੱਡੇ ਚਮਚ ਪਾਏ ਨੇ ਮਲਾਈ ਦੇ। ਜਦੋਂ ਆਪਾਂ ਦੁੱਧ ਨੂੰ ਉਬਾਲਾ ਦੇ ਕੇ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ ਤਾਂ ਉੱਪਰ ਮਲਾਈ ਆ ਜਾਂਦੀ ਹੈ, ਉਹ ਤਾਜ਼ੀ ਮਲਾਈ ਲੈਣੀ ਹੈ ਤੁਸੀਂ। ਦੋ ਚਮਚ ਮਲਾਈ ਦੇ ਵਿੱਚ ਪਾ ਕੇ ਤੁਸੀਂ ਫੇਰ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਪਕਾਉਣਾ, ਜਦੋਂ ਤੱਕ ਕਿ ਇਹ ਬਿਲਕੁਲ ਦਾਣੇਦਾਰ ਨਹੀਂ ਹੋ ਜਾਂਦੀ। ਦੇਖੋ, ਇਸ ਤਰ੍ਹਾਂ ਬਿਲਕੁਲ ਕੱਲਾ ਕੱਲਾ ਦਾਣਾ ਇਹਦਾ ਅਲੱਗ ਹੋ ਗਿਆ ਸੂਜੀ ਦਾ। ਬਿਲਕੁਲ ਦੇਖੋ, ਸੁੱਕੀ ਬਣ ਚੁੱਕੀ ਹੈ ਇਹ। ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਣੀ ਹੈ, ਬਿਲਕੁਲ ਮਾਵਾ ਵਰਗਾ ਜਿਵੇਂ ਖੋਆ ਹੁੰਦਾ ਹੈਗਾ ਉਵੇਂ ਲੱਗ ਰਹੀ ਹੈ। ਉਸ ਤੋਂ ਬਾਅਦ ਗੈਸ ਨੂੰ ਬੰਦ ਕਰਕੇ ਦੋ ਵੱਡੇ ਚਮਚ ਤੁਸੀਂ ਇਹਦੇ ਵਿੱਚ ਮਿਲਕ ਪਾਊਡਰ ਦੇ ਪਾਉਣੇ ਨੇ। ਮਿਲਕ ਪਾਊਡਰ ਨਾਲ ਇਹਦਾ ਜਿਹੜਾ ਟੇਸਟ ਹੈ ਬਿਲਕੁਲ ਵੀ ਚੇਂਜ ਹੋ ਜਾਊਗਾ, ਇਹਦੇ ਵਿੱਚ ਸੂਜੀ ਦਾ ਸਵਾਦ ਨਹੀਂ ਆਊਗਾ। ਗੈਸ ਨੂੰ ਤੁਸੀਂ ਬੰਦ ਕਰ ਦੇਣਾ, ਬੰਦ ਕਰਕੇ ਫੇਰ ਮਿਲਕ ਪਾਊਡਰ ਪਾਉਣਾ। ਜੇ ਤੁਸੀਂ ਗੈਸ ਚੱਲਦੇ ਹੋਏ ਮਿਲਕ ਪਾਊਡਰ ਪਾਓਗੇ ਤਾਂ ਮਿਲਕ ਪਾਊਡਰ ਦੀਆਂ ਜਿਹੜੀਆਂ ਗੰਢਾਂ ਬਣ ਜਾਂਦੀਆਂ ਨੇ। ਦੇਖੋ, ਉਹਨੂੰ ਆਪਾਂ ਮਿਲਕ ਪਾਊਡਰ ਮਿਲਾ ਕੇ ਇਸ ਕੜਾਹੀ ਨੂੰ ਸਾਈਡ ਤੇ ਰੱਖਤਾ। ਉਸੇ ਗੈਸ ਤੇ ਮੈਂ ਹੋਰ ਕੜਾਹੀ ਦੇ ਵਿੱਚ ਜਿਹੜੀ ਕੌਲੀ ਆਪਾਂ ਸੂਜੀ ਦੀ ਲਈ ਸੀ ਉਹੀ ਕੌਲੀ ਚੀਨੀ ਦੀ ਲਈ ਹੈ ਤੇ ਉਹੀ ਕੌਲੀ ਅੱਧੀ ਪਾਣੀ ਦੀ ਲਈ ਹੈ। ਹੁਣ ਆਪਾਂ ਇਸ ਦੀ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਚਾਸ਼ਨੀ ਕੋਈ ਆਪਾਂ ਨੂੰ ਤਾਰ ਵਾਲੀ ਨਹੀਂ ਚਾਹੀਦੀ, ਚਿਪਚਿਪੀ ਹੋਣੀ ਚਾਹੀਦੀ ਹੈ। ਲਗਾਤਾਰ ਹਿਲਾਉਂਦੇ ਰਹਿਣਾ ਤੁਸੀਂ। ਜੇ ਇਹਦੀ ਚਾਸ਼ਨੀ ਹੈ ਜਿਹੜੀ ਜ਼ਿਆਦਾ ਤੁਸੀਂ ਇੱਕ ਤਾਰ ਦੀ ਬਣਾ ਲਓਗੇ, ਜ਼ਿਆਦਾ ਚੜ੍ਹ ਜਾਂਦੀ ਹੈ ਤਾਂ ਇਹ ਬਰਫੀ ਹਾਰਡ ਹੋ ਜਾਂਦੀ ਹੈ। ਇਸ ਕਰਕੇ ਤੁਸੀਂ ਇਹਦੀ ਤਾਰ ਵਾਲੀ ਚਾਸ਼ਨੀ ਨਹੀਂ ਬਣਾਉਣੀ, ਚਿਪਚਿਪੀ ਹੋਣੀ ਚਾਹੀਦੀ ਹੈ, ਇੱਕ ਤਾਰ ਬਣਨ ਵਾਲੀ ਹੋਵੇ ਬਸ, ਇਸ ਤਰ੍ਹਾਂ ਦੀ ਚਾਸ਼ਨੀ ਹੋਣੀ ਚਾਹੀਦੀ ਹੈ। ਦੇਖੋ, ਹੁਣ ਆਪਾਂ ਚਾਸ਼ਨੀ ਨੂੰ ਚੈੱਕ ਕਰਦੇ ਹਾਂ। ਥੋੜ੍ਹੀ ਜਿਹੀ ਠੰਡੀ ਕਰਕੇ ਦੇਖੋ, ਉਂਗਲ ਤੇ ਅੰਗੂਠੇ ਦੇ ਵਿਚਾਲੇ ਇਸ ਤਰ੍ਹਾਂ ਤੁਸੀਂ ਦੇਖ ਲੈਣਾ। ਦੇਖੋ, ਤਾਰ ਨਹੀਂ ਬਣ ਰਹੀ, ਪਰ ਮੇਰੀ ਉਂਗਲ ਤੇ ਅੰਗੂਠੇ ਨੂੰ ਹਲਕੀ ਚਿਪਚਿਪੀ ਲੱਗ ਰਹੀ ਹੈ ਇਹ, ਜਿਵੇਂ ਆਪਣਾ ਸ਼ਹਿਦ ਚਿਪਚਿਪਾ ਹੁੰਦਾ ਉਸ ਤਰ੍ਹਾਂ ਲੱਗ ਰਹੀ। ਦੇਖੋ, ਹਲਕੀ ਜਿਹੀ ਤਾਰ ਬਣਨ ਵਾਲੀ ਹੈ ਪਰ ਬਣੀ ਨਹੀਂ। ਇਸ ਤਰ੍ਹਾਂ ਦੀ ਤੁਹਾਡੀ ਚਾਸ਼ਨੀ ਹੋਣੀ ਚਾਹੀਦੀ ਹੈ। ਦੇਖੋ, ਚਾਸ਼ਨੀ ਵਾਲੀ ਕੜਾਹੀ ਨੂੰ ਆਪਾਂ ਹੇਠਾਂ ਉਤਾਰ ਲਿਆ ਤੇ ਉਸੇ ਗੈਸ ਤੇ ਆਪਾਂ ਗੈਸ ਔਨ ਕਰਕੇ ਜਿਹੜੇ ਆਪਣਾ ਸੂਜੀ ਭੁੰਨੀ ਹੋਈ ਸੀ ਉਹ ਕੜਾਹੀ ਰੱਖ ਲਈ ਤੇ ਜਿਹੜੀ ਚਾਸ਼ਨੀ ਬਣਾਈ ਹੋਈ ਸੀ ਉਹ ਆਪਾਂ ਇਹਦੇ ਵਿੱਚ ਐਡ ਕਰਤੀ।
ਹੁਣ ਤੁਸੀਂ ਮੀਡੀਅਮ ਫਲੇਮ ਤੇ ਇਸ ਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਕਿ ਚਾਸ਼ਨੀ ਹੈ ਜਿਹੜੀ ਸੁੱਕ ਨਹੀਂ ਜਾਂਦੀ, ਜਦੋਂ ਤੱਕ ਕਿ ਇਹ ਸੂਜੀ ਦਾ ਜਿਹੜਾ ਬੈਟਰ ਹੈ ਕੜਾਹੀ ਨਹੀਂ ਛੱਡਣ ਲੱਗ ਜਾਂਦਾ, ਉਦੋਂ ਤੱਕ ਤੁਸੀਂ ਲਗਾਤਾਰ ਹਿਲਾਉਂਦੇ ਹੋਏ ਇਸ ਨੂੰ ਪਕਾਉਣਾ। ਜ਼ਿਆਦਾ ਵੀ ਨਹੀਂ ਪਕਾਉਣਾ, ਕਿਉਂ ਫੇਰ ਇਹ ਬਰਫੀ ਹਾਰਡ ਹੋ ਜਾਂਦੀ ਹੈ। ਦੇਖੋ ਹੁਣ ਕੜਾਹੀ ਨੂੰ ਛੱਡਣ ਲੱਗ ਗਿਆ, ਇਕੱਠਾ ਹੋਣ ਲੱਗ ਗਿਆ। ਇੰਨਾ ਕੁ ਤੁਸੀਂ ਇਸ ਨੂੰ ਪਕਾਉਣਾ। ਬਿਲਕੁਲ ਦੇਖੋ ਮਾਵਾ ਲੱਗ ਰਿਹਾ ਜਿਵੇਂ ਖੋਆ ਹੁੰਦਾ, ਜਿਵੇਂ ਆਪਾਂ ਦੁੱਧ ਤੋਂ ਖੋਆ ਕੱਢ ਕੇ ਬਰਫੀ ਬਣਾਉਂਦੇ ਨੇ ਹਲਵਾਈ, ਉਸੇ ਤਰ੍ਹਾਂ ਦੀ ਬਿਲਕੁਲ ਬਣਦੀ ਹੈ ਇਹ ਬਰਫੀ, ਉਸੇ ਤਰ੍ਹਾਂ ਦੀ ਸਵਾਦ ਆਊਗਾ। ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ। ਦੇਖੋ ਉਸ ਤੋਂ ਬਾਅਦ ਪਲੇਟ 'ਚ ਤੁਸੀਂ ਥੋੜ੍ਹਾ ਜਿਹਾ ਇਹਦਾ ਬਰਫੀ ਦਾ ਜਿਹੜਾ ਮਿਕਸਚਰ ਹੈ ਉਹ ਲੈਣਾ ਹੈਗਾ। ਉਸ ਤੋਂ ਬਾਅਦ ਇਸ ਨੂੰ ਥੋੜ੍ਹਾ ਜਿਹਾ ਠੰਡਾ ਕਰਕੇ ਇਸ ਤਰ੍ਹਾਂ ਇਕੱਠਾ ਕਰਕੇ ਇਸ ਦੀ ਇੱਕ ਬੋਲ ਬਣਾ ਕੇ ਦੇਖ ਲੈਣੀ ਹੈ। ਜੇ ਤਾਂ ਇਹ ਬੋਲ ਤੁਹਾਡੇ ਹੱਥਾਂ ਨਾਲ ਨਹੀਂ ਚਿਪਕ ਰਹੀ, ਆਸਾਨੀ ਨਾਲ ਬੋਲ ਬਣ ਰਹੀ ਹੈ, ਤਾਂ ਤੁਹਾਡੀ ਬਰਫੀ ਹੈ ਜਿਹੜੀ ਜੰਮਣ ਵਾਸਤੇ ਬਿਲਕੁਲ ਤਿਆਰ ਹੈ, ਤਾਂ ਇਸ ਨੂੰ ਤੁਸੀਂ ਹੋਰ ਨਹੀਂ ਪਕਾਉਣਾ। ਜੇ ਹਾਂ ਹੱਥਾਂ ਨਾਲ ਚਿਪਕ ਰਹੀ ਹੈ ਤਾਂ ਤੁਸੀਂ ਥੋੜ੍ਹਾ ਜਿਹਾ ਇਹਨੂੰ ਹੋਰ ਸੇਕ ਲਵਾ ਲਓ। ਇਹ ਤੁਸੀਂ ਚੈੱਕ ਜ਼ਰੂਰ ਕਰਨਾ ਇੱਥੇ। ਮੇਰੀ ਬਰਫੀ ਹੈ ਜਿਹੜੀ ਬਿਲਕੁਲ ਵੀ ਹੱਥਾਂ ਨਾਲ ਨਹੀਂ ਚਿਪਕੀ, ਵਧੀਆ ਬੋਲ ਬਣ ਰਹੀ ਸੀ। ਗੈਸ ਨੂੰ ਬੰਦ ਕਰਤਾ ਮੈਂ ਨਾਲ ਦੀ ਨਾਲ, ਹੋਰ ਨਹੀਂ ਜ਼ਿਆਦਾ ਪਕਾਉਣਾ, ਫਿਰ ਬਰਫੀ ਹਾਰਡ ਹੋ ਜੂਗੀ। ਉਸ ਤੋਂ ਬਾਅਦ ਇੱਕ ਪਲੇਟ ਦੇ ਵਿੱਚ ਜਾਂ ਤੁਸੀਂ ਟਰੇ ਦੇ ਵਿੱਚ ਘਿਓ ਨੂੰ ਘਿਓ ਨਾਲ ਗਰੀਸ ਕਰ ਲਿਓ ਪਲੇਟ ਜਾਂ ਟਰੇ ਨੂੰ। ਸਾਰਾ ਜਿਹੜਾ ਬਰਫੀ ਦਾ ਮਿਕਸਚਰ ਆਪਾਂ ਇਹਦੇ ਵਿੱਚ ਪਲੇਟ 'ਚ ਕੱਢਤਾ ਤੇ ਉੱਪਰੋਂ ਆਪਾਂ ਇਸ ਨੂੰ ਸਾਫ਼ ਕਰ ਦੇਣਾ। ਇਹਦੇ ਉੱਪਰ ਤੁਸੀਂ ਚਾਂਦੀ ਦਾ ਵਰਕ ਵੀ ਲਾ ਸਕਦੇ ਹੋ ਜਾਂ ਕੋਈ ਵੀ ਡਰਾਈ ਫਰੂਟਸ ਨਾਲ ਇਸ ਨੂੰ ਗਾਰਨਿਸ਼ ਕਰ ਸਕਦੇ ਹੋ। ਮੈਂ ਲਏ ਨੇ ਬਦਾਮ ਤੇ ਪਿਸਤੇ, ਉਹਨਾਂ ਨੂੰ ਮੈਂ ਇਸ ਤਰ੍ਹਾਂ ਕੱਟ ਲਿਆ ਸੀ ਬਰੀਕ ਬਰੀਕ। ਇਹ ਬਹੁਤ ਵਧੀਆ ਲੱਗਦੇ ਨੇ ਦੇਖਣ 'ਚ ਬਰਫੀ ਦੇ। ਤੁਸੀਂ ਚਾਂਦੀ ਦਾ ਵਰਕ ਵਗੈਰਾ ਵੀ ਲਾ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਹਲਕਾ ਜਿਹਾ ਉੱਪਰੋਂ ਪ੍ਰੈਸ ਕਰ ਦਾਂਗੇ ਤਾਂ ਕਿ ਜਿਹੜੇ ਇਹ ਡਰਾਈ ਫਰੂਟਸ ਨੇ ਬਰਫੀ ਦੇ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਜਾਣ, ਬਾਹਰ ਨਾ ਨਿਕਲਣ। ਦੇਖੋ ਬਰਫੀ ਹੈ ਜਿਹੜੀ ਆਪਣੀ ਜੰਮਣ ਵਾਸਤੇ ਰੈਡੀ ਹੈ। ਹੁਣ ਆਪਾਂ ਇਹਨੂੰ ਜਮਾਉਣ ਲਈ ਰੱਖਤਾ। ਇੱਕ ਘੰਟੇ ਬਾਅਦ ਇਹ ਪੂਰੀ ਤਰ੍ਹਾਂ ਸੈੱਟ ਹੋ ਚੁੱਕੀ ਹੈ। ਜੇ ਤੁਹਾਨੂੰ ਜ਼ਿਆਦਾ ਕਾਹਲੀ ਹੈ ਤਾਂ ਤੁਸੀਂ ਫਰਿੱਜ 'ਚ ਵੀ ਰੱਖ ਸਕਦੇ ਹੋ, ਨਹੀਂ ਇੱਕ ਘੰਟੇ ਜੇ ਤੁਸੀਂ ਬਾਹਰ ਵੀ ਰੱਖੋਗੇ ਉਹ ਬਹੁਤ ਆਸਾਨੀ ਨਾਲ ਸੈੱਟ ਹੋ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਇਹਦੇ ਪੀਸ ਕੱਟਾਂਗੇ। ਦੇਖੋ ਇੱਕ ਘੰਟੇ ਤੋਂ ਬਾਅਦ ਮੈਂ ਇਹਨੂੰ ਕੱਟ ਰਹੀ ਹਾਂ। ਬਹੁਤ ਆਸਾਨੀ ਨਾਲ ਦੇਖੋ ਇਹਦੇ ਪੀਸ ਕੱਟ ਹੋ ਰਹੇ ਨੇ, ਕੋਈ ਜ਼ਿਆਦਾ ਹਾਰਡ ਵੀ ਨਹੀਂ, ਬਿਲਕੁਲ ਨਰਮ ਵੀ ਨਹੀਂ। ਬਹੁਤ ਟੇਸਟੀ ਬਣਦੀ ਹੈ ਬਰਫੀ, ਬਿਲਕੁਲ ਇਹਦੇ ਵਿੱਚ ਮਾਵੇ ਵਰਗਾ ਟੇਸਟ ਆਊਗਾ। ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ।
ਦੇਖੋ ਸਾਰੇ ਪੀਸ ਆ ਜਿਹੜੇ ਆਪਾਂ ਕੱਟ ਲਏ। ਹੁਣ ਬਹੁਤ ਆਸਾਨੀ ਨਾਲ ਦੇਖੋ ਇਹਦੇ ਪੀਸ ਨਿਕਲ ਰਹੇ ਨੇ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ, ਲੱਗ ਰਹੀ ਹੈ ਨਾ ਬਿਲਕੁਲ ਜਿਵੇਂ ਆਪਾਂ ਬਾਜ਼ਾਰ ਤੋਂ ਹਲਵਾਈ ਤੋਂ ਬਣੀ ਹੋਈ ਬਰਫੀ ਲਿਆਉਂਦੇ ਹਾਂ। ਖਾਣ 'ਚ ਵੀ ਇਹ ਉਨੀ ਟੇਸਟੀ ਹੈ। ਇੱਕ ਵਾਰ ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਿਓ, ਕਿਉਂਕਿ ਇੱਕ ਤਾਂ ਆਪਾਂ ਇਹਨੂੰ ਜਿਹੜੀ ਸੂਜੀ ਹੈ ਬਿਲਕੁਲ ਬਰੀਕ ਪੀਸ ਲਈ, ਤਾਂ ਕਰਕੇ ਇਹ 'ਚ ਪਤਾ ਹੀ ਨਹੀਂ ਲੱਗ ਰਿਹਾ ਕਿ ਇਹ ਸੂਜੀ ਹੈ। ਸੂਜੀ ਦਾ ਮਾਵਾ ਹੀ ਬਣ ਜਾਂਦਾ ਜਦੋਂ ਉਹਨੂੰ ਆਪਾਂ ਬਰੀਕ ਪੀਸ ਲੈਂਦੇ ਹਾਂ। ਅਤੇ ਦੂਸਰਾ ਇਹਦੇ ਵਿੱਚ ਜਿਹੜਾ ਦੋ ਚਮਚ ਆਪਾਂ ਮਲਾਈ ਅਤੇ ਦੋ ਚਮਚ ਮਿਲਕ ਪਾਊਡਰ ਪਾਇਆ, ਉਹਦੇ ਨਾਲ ਜਿਹੜਾ ਸੂਜੀ ਦਾ ਸਵਾਦ ਹੈ ਬਿਲਕੁਲ ਹੀ ਖਤਮ ਹੋ ਜਾਂਦਾ, ਖੋਏ ਦਾ ਸਵਾਦ ਹੀ ਆਉਂਦਾ ਹੈ ਬਰਫੀ ਦੇ ਵਿੱਚ, ਤਾਂ ਕਰਕੇ ਪਤਾ ਹੀ ਨਹੀਂ ਲੱਗਦਾ ਖਾਣ 'ਚ ਕਿ ਇਹ ਸੂਜੀ ਤੋਂ ਬਣਾਈ ਹੈ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ, ਕਿੰਨੇ ਵਧੀਆ ਪੀਸ ਨਿਕਲ ਕੇ ਆਏ ਨੇ ਇਹਦੇ। ਘਰ 'ਚ ਪਈਆਂ ਚੀਜ਼ਾਂ ਨਾਲ ਹੀ ਆਪਾਂ ਇਹ ਬਰਫੀ ਬਣਾ ਸਕਦੇ ਹਾਂ, ਕੋਈ ਜ਼ਿਆਦਾ ਸਮਾਨ ਦੀ ਲੋੜ ਨਹੀਂ ਪੈਂਦੀ। ਹਾਂ, ਮਿਲਕ ਪਾਊਡਰ ਦੀ ਦੋ ਕੁ ਚਮਚ ਲੋੜ ਪੈਂਦੀ ਹੈ, ਉਹ ਵੀ ਕੋਈ ਜ਼ਿਆਦਾ ਦੀ ਲੋੜ ਨਹੀਂ ਪੈਂਦੀ। ਬਹੁਤ ਆਸਾਨੀ ਨਾਲ ਤੁਸੀਂ ਇਹ ਬਰਫੀ ਬਣਾ ਸਕਦੇ ਹੋ, ਘਿਓ ਦੀ ਵੀ ਜ਼ਿਆਦਾ ਲੋੜ ਨਹੀਂ ਪੈਂਦੀ ਹੈਗੀ। ਇੱਕ ਬਰਫੀ ਦਾ ਪੀਸ ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਹੈ। ਦੇਖੋ ਕਿੰਨੀ ਵਧੀਆ ਬਣੀ ਹੈ, ਵਿੱਚੋਂ ਸੌਫਟ ਹੈ, ਉੱਪਰੋਂ ਕਰੰਚੀ ਲੱਗ ਰਹੀ ਹੈ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ।